ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਵਲਾਂਸੀਆ 'ਚ ਆਪਣੇ ਮੁੰਡੇ ਰਹਿੰਦੇ ਆ ਇੱਥੇ, ਤੇ ਦੇਖ ਲਓ ਕੀ ਹਾਲਾਤ ਆ। ਕੰਮ ਮਿਲਦਾ ਨਹੀਂ ਤੇ ਘਰਾਂ ਦੇ ਖਰਚੇ ਇੰਨੇ ਕੁ ਆ ਤੇ ਰਹਿਣਾ ਬੜਾ ਔਖਾ ਹੋਇਆ ਹੋਇਆ ਵਾ ਤੇ ਰਿਹਾਇਸ਼ ਮਿਲਦੀ ਨਹੀਂ ਪਈ। ਤੇ ਹਾਲ ਚਾਲ ਦੇਖੋ ਕਿੱਦਾਂ ਮੁੰਡੇ ਰਹਿਣ ਡਏ ਆ ਇੱਥੇ। ਸਾਰੇ ਬੰਨੇ ਘਾਹ ਵਾ ਤੇ ਕੋਈ ਸੱਪ, ਕੋਈ ਜਾਨਵਰ ਹੋਰ ਵੀ ਲੜ ਸਕਦਾ ਰਾਤ ਨੂੰ। ਤੇ ਦੇਖ ਲਓ ਕੀ ਹਾਲਾਤ ਆ। ਕੱਚੇ ਬੰਦਿਆਂ ਦਾ ਜ਼ਰੂਰ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ। ਤੇ ਆ ਦੇਖ ਲਓ ਹਾਲਾਤ ਕਿਹੋ ਜਿਹੇ ਆ ਬਣੇ ਹੋਏ ਆ ਇੱਥੇ, ਤੇ ਬੜਾ ਮੰਦਾ ਹਾਲ ਆ ਇੱਥੇ ਮੁੰਡਿਆਂ ਦਾ। ਤੇ ਦੇਖ ਲਓ ਹਾਲਾਤ ਕਿਹੋ ਜਿਹੇ ਰਹਿਣ ਡਏ ਆ, ਜਗ੍ਹਾ ਮਿਲਦੀ ਨਹੀਂ ਪਈ ਤੇ ਬੜਾ ਔਖਾ ਹੋਇਆ ਹੋਇਆ।
ਬਹੁਤ ਸਾਰੇ ਦੁੱਖ ਦਰਦ ਆ ਸਾਡੇ ਵੀਰਾਂ ਭਰਾਵਾਂ ਦੇ, ਜਿਹੜੇ ਪੰਜਾਬ ਦੇ ਵਿੱਚ ਲੋਕਾਂ ਨੂੰ ਨਹੀਂ ਪਤਾ। ਡੋਂਕੀਆਂ ਦੇ ਵਿੱਚ ਮੁੰਡੇ ਤਾਂ ਬਹੁਤ ਆਉਂਦੇ ਨੇ, ਪਰ ਜਿਨ੍ਹਾਂ ਨੂੰ ਕੋਈ ਰਿਹਾਇਸ਼ ਦਾ ਪ੍ਰਬੰਧ ਨਹੀਂ ਹੁੰਦਾ ਜਾਂ ਕੋਈ ਰੱਖਦਾ ਨਹੀਂ ਆ, ਜਾਂ ਜਿਹਦਾ ਕੋਈ ਟੱਬਰ ਦਾ ਕੋਈ ਬੰਦਾ ਉਹਦੇ ਕੋਲ ਨਹੀਂ ਆ, ਜਾਂ ਉਹਨੂੰ ਕੋਈ ਕੰਮ 'ਤੇ ਨਹੀਂ ਲਾਉਂਦਾ, ਜਾਂ ਉਹਦਾ ਸਹਾਰਾ ਨਹੀਂ ਬਣਦਾ, ਕਿਉਂਕਿ ਇੱਥੇ ਆ ਕੇ ਭਾਸ਼ਾ ਵੀ ਵੱਖਰੀ ਆ। ਇਹਨਾਂ ਮੁਲਕਾਂ ਦੇ ਵਿੱਚ ਚੱਲਦੀ ਆ ਫਰੈਂਚ, ਇਟਲੀ, ਪੁਰਤਗੇਸ਼, ਕਈ ਭਾਸ਼ਾਵਾਂ ਆ। ਉਤੋਂ ਰਾਸਿਸਟਮ ਦਾ ਵੀ ਤੁਹਾਨੂੰ ਵਿਰੋਧ ਹੁੰਦਾ ਪਿਆ ਆ ਅਤੇ ਉਹਦਾ ਵੀ ਸਾਹਮਣਾ ਕਰਨਾ ਪੈਂਦਾ ਆ। ਇੱਦਾਂ ਇੱਦਾਂ ਦੀਆਂ ਜਗ੍ਹਾ ਦੇ ਉੱਤੇ ਆਪਣੇ ਵੀਰ ਭਰਾ ਕਿਰਾਇਆ ਨਹੀਂ ਦੇ ਹੁੰਦਾ ਅਤੇ ਸੌਂਦੇ ਆ ਨਾ ਰਾਤ ਨੂੰ, ਡਰ ਲੱਗਦਾ ਉੱਦਾਂ ਦੀਆਂ ਜਗ੍ਹਾ ਦੇ ਵਿੱਚ ਜਾ ਕੇ। ਤਾਂ ਹੁਣ ਵੀ ਕਈ ਵਾਰੀ ਭੈਣ ਭਰਾਵਾਂ ਨੂੰ, ਕਈਆਂ ਨੂੰ, ਮੁੰਡਿਆਂ ਨੂੰ ਉਠਾਲ ਕੇ ਲਿਜਾਈਦਾ ਭਾਜੀ, ਜਾਂ ਕੋਈ ਫੋਨ ਕਰ ਲੈਂਦਾ, ਭਾਜੀ ਸਾਡੀ ਮਦਦ ਕਰ ਦਿਓ, ਹੈ ਨਾ। ਇਹ ਨਹੀਂ ਕਿ ਉਹ ਨਸ਼ਾ ਪੱਤਾ ਕਰਦੇ ਆ, ਇਹ ਆ ਕਿ ਉਹਨਾਂ ਦੇ ਕੋਲ ਕੋਈ ਸਹਾਰਾ ਨਹੀਂ ਆ। ਸਿਰਫ ਵਿਆਜੀ ਪੈਸੇ ਚੱਕ ਕੇ ਉਹ ਬਾਹਰ ਤਾਂ ਆਏ ਆ, ਪਰ ਕੋਈ ਨਾ ਕੋਈ ਇੱਥੇ ਆ ਕੇ ਲੋਕ ਬਹੁਤ ਜ਼ਿਆਦਾ ਆ ਗਏ ਆ, ਬਹੁਤ ਜ਼ਿਆਦਾ ਲੋਕ ਆ ਗਏ ਆ। ਤਾਂ ਹੁਣ ਜਿਹਦਾ ਪੁਰਤਗਾਲ 'ਚ ਪੇਪਰ ਬੰਦ ਹੋ ਗਏ, ਡਿਪੋਰਟ ਹੋਣ ਲੱਗ ਪਿਆ, ਤਾਂ ਹੁਣ ਜਿਹੜੇ ਲੋਕ ਇੱਧਰ ਨੂੰ ਸਪੇਨ ਵੱਲ ਨੂੰ ਆਏ ਆ, ਰਿਹਾਇਸ਼ ਦਾ ਪ੍ਰਬੰਧ ਨਹੀਂ ਹੋ ਰਿਹਾ। ਫੈਮਲੀਆਂ ਬਹੁਤ ਆ ਰਹੀਆਂ, ਕਈ ਮੈਨੂੰ ਬੱਚਿਆਂ ਸਮੇਤ ਭੈਣਾਂ ਆਈਆਂ ਹੋਈਆਂ ਆ, ਘਰ ਵਾਲੇ ਦੇ ਨਾਲ ਫੋਨ ਲਾਉਂਦੀਆਂ, ਭਾਜੀ ਰਹਿਣ ਦਾ ਪ੍ਰਬੰਧ ਕਰ ਦਿਓ। ਬਹੁਤ ਮੰਦੇ ਹਾਲਾਤ ਆ। ਅਤੇ ਮੈਂ ਇਹੀ ਕਹੂੰਗਾ ਕਿ ਆਪਣੇ ਬੰਦਿਆਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਆ। ਦੇ ਵੀ ਰਹੇ ਆ, ਪ੍ਰਬੰਧਕ ਕਮੇਟੀਆਂ ਵੀ ਦੇ ਰਹੀਆਂ, ਪਰ ਪੰਜਾਬ ਦੇ ਜਿਹੜੇ ਅਸਲ ਪੰਜਾਬ ਨੂੰ ਜਿਹੜੇ ਨਾ ਅਸਲ ਹਾਲਾਤਾਂ ਬਾਰੇ ਨਹੀਂ ਜਾਣੂ ਹੈਗੇ, ਅਤੇ ਹਜੇ ਵੀ ਲੋਕ ਪਾਸਪੋਰਟ ਜਿਹੜੇ ਆ ਡੋਂਕਰਾਂ ਨੂੰ ਦੇਈ ਜਾਂਦੇ ਆ, ਸਾਰਾ ਕੁਝ ਕਰੀ ਜਾਂਦੇ ਆ। ਮੇਰਾ ਪੇਜ ਆ ਅਮਰੀਕ ਸਿੰਘ ਸਪੇਨ, ਤੁਸੀਂ ਉੱਥੇ ਕੱਢ ਕੇ ਵੀਡੀਓ ਦੇਖਿਆ ਕਰੋ ਅਤੇ ਮੈਂ ਹਮੇਸ਼ਾ ਕੋਈ ਨਾ ਕੋਈ ਵੀਡੀਓ ਪਾਉਂਦਾ ਆ। ਆਹ ਜਿਹੜੀ ਵੀਡੀਓ ਮੈਂ ਤੁਹਾਨੂੰ ਪਲੇਅ ਕਰੂੰਗਾ, ਇਹ ਤੁਸੀਂ ਵੀਡੀਓ ਦੇਖਿਓ, ਇਹ ਹਾਲਾਤ ਆ।
ਇਹ ਸੱਚਾਈ ਆ, ਕੋਈ ਝੂਠ ਨਹੀਂ ਆ। ਇਹ ਕੋਈ ਨਸ਼ਾ ਨਹੀਂ ਕਰਦੇ, ਇਹਨਾਂ ਦੇ ਹਾਲਾਤ ਆ ਵਿਚਾਰਿਆਂ ਦੇ, ਕੰਮ ਨਹੀਂ ਲੱਭਦੇ, ਬੁਰਾ ਹਾਲ ਆ। ਹੁਣ ਵੀ ਇੱਥੇ ਵੀ ਮੈਂ ਭਾ ਦੀ ਮਿੰਨਤ ਤਰਲਾ ਕਰਕੇ ਆਇਆ, ਮੈਂ ਕਿਹਾ ਭਾਜੀ, ਕਹਿੰਦਾ ਭਾਜੀ ਯਾਰ ਕਿੰਨਿਆਂ ਕੁ ਬੰਦਿਆਂ ਨੂੰ ਆਪਣੇ ਕੋਲ ਰੱਖੇਗਾ, ਕਿੰਨੇ ਕੁ ਲੋਕਾਂ ਨੂੰ ਰੱਖੇਗਾ, ਕਿੱਥੇ ਕਿਤੇ ਨਾ ਕਿਤੇ ਰਿਹਾਇਸ਼ ਦਾ ਪ੍ਰਬੰਧ। ਬਹੁਤ ਲੋਕ ਜਿਹੜੇ ਬਾਹਰ ਕਈ ਫੈਮਲੀਆਂ ਸਮੇਤ ਬਾਹਰ ਰਾਤਾਂ ਕੱਟੀਆਂ, ਕਈ ਕੱਟ ਰਹੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਵਲਾਂਸੀਆ 'ਚ ਆਪਣੇ ਮੁੰਡੇ ਰਹਿੰਦੇ ਆ ਇੱਥੇ, ਤੇ ਦੇਖ ਲਓ ਕੀ ਹਾਲਾਤ ਆ। ਕੰਮ ਮਿਲਦਾ ਨਹੀਂ ਤੇ ਘਰਾਂ ਦੇ ਖਰਚੇ ਇੰਨੇ ਕੁ ਆ ਤੇ ਰਹਿਣਾ ਬੜਾ ਔਖਾ ਹੋਇਆ ਹੋਇਆ ਵਾ ਤੇ ਰਿਹਾਇਸ਼ ਮਿਲਦੀ ਨਹੀਂ ਪਈ। ਤੇ ਹਾਲ ਚਾਲ ਦੇਖੋ ਕਿੱਦਾਂ ਮੁੰਡੇ ਰਹਿਣ ਡਏ ਆ ਇੱਥੇ। ਸਾਰੇ ਬੰਨੇ ਘਾਹ ਵਾ ਤੇ ਕੋਈ ਸੱਪ, ਕੋਈ ਜਾਨਵਰ ਹੋਰ ਵੀ ਲੜ ਸਕਦਾ ਰਾਤ ਨੂੰ। ਤੇ ਦੇਖ ਲਓ ਕੀ ਹਾਲਾਤ ਆ।
ਕੱਚੇ ਬੰਦੇ ਨਾਲ ਕੁਛ ਕਰੋ ਯਾਰ।
ਕੱਚੇ ਬੰਦਿਆਂ ਦਾ ਜ਼ਰੂਰ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ। ਤੇ ਆ ਦੇਖ ਲਓ ਹਾਲਾਤ ਕਿਹੋ ਜਿਹੇ ਆ ਬਣੇ ਹੋਏ ਆ ਇੱਥੇ, ਤੇ ਬੜਾ ਮੰਦਾ ਹਾਲ ਆ ਇੱਥੇ ਮੁੰਡਿਆਂ ਦਾ। ਤੇ ਦੇਖ ਲਓ ਹਾਲਾਤ ਕਿਹੋ ਜਿਹੇ ਰਹਿਣ ਡਏ ਆ, ਜਗ੍ਹਾ ਮਿਲਦੀ ਨਹੀਂ ਪਈ ਤੇ ਬੜਾ ਔਖਾ ਹੋਇਆ ਹੋਇਆ।
ਰੋਟੀ ਤੇ ਚੱਲ ਜਦੋਂ ਮੇਰੇ ਤੇਰੇ ਵਰਗਾ ਕਦੀ ਕੋਈ ਬੋਰਾ।